ਜ਼ਿਕਰ ਹੋ ਗਿਆ। ਇਧਰਲੇ ਪਾਸੇ ਕਬੱਡੀ ਵਹੀ ਇਹ ਖੀਰਾਂ ਵਾਲੀ ਹਰਮਨ, ਇਹਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਇਹ ਪੀਵੀ ਇਕੱਤੀ ਵਾਲਾ ਮੁੰਡਾ ਹੈ, ਆਹ ਮਾਨਸੇ ਤੋਂ ਚੱਲ ਕੇ ਆਇਆ। ਇਹ ਜਟਾਣਿਆਂ ਵਾਲਾ ਕੁਲਵੀਰ ਤੇ ਬੁਲਟ ਕੁਲਵੀਰ ਤੇ ਬੁਲਟ। ਕਬੱਡੀ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ। ਆ ਬੱਲੇ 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 ਬੱਲੇ, ਪੈਣ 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 ਪੈਣ। ਹਰਿਆਣੇ ਵਾਲਾ ਆਹ ਨਕਸ਼ੇ ਉੱਤੇ ਵੇਖ ਕੇ ਰੋਕਦਾ ਮੈਂ ਪੰਜਾਬ ਪੁਰਾਣੇ ਨੂੰ। ਆ ਜਟਾਣਿਆਂ ਵਾਲਾ ਕੁਲਵੀਰ, ਆ ਮਾਨਸੇ ਵਾਲਾ ਮੁੰਡਾ ਅੱਜ ਭੁਲੱਥ ਦੇ ਵਿੱਚ ਕਰਾਊ ਬੱਲੇ ਬੱਲੇ। ਆ ਕਬੱਡੀ ਕਬੱਡੀ ਹੈ, ਆ ਬੱਲੇ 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 ਬੱਲੇ।
ਆ ਚੱਕ, ਆ ਚੱਕ।
ਖੀਰਾਂ ਵਾਲੀ ਬੁਲਟ ਔਰ ਦੂਸਰੇ ਪਾਸੇ ਰਾਜਾ ਰਾਜਾ ਰਾਜਾ, ਆ ਰਾਜਾ ਪੱਧਰੀ ਵਾਲਾ ਕੋਸ਼ਿਸ਼ ਕਰਦਾ ਡੱਕਰਨ ਦੀ। ਕਬੱਡੀ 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 ਕਬੱਡੀ। ਹਾ ਹਾ
ਸਿਰਾ, ਆਓ ਸਿਰਾ। ਨਹੀਂ ਨਹੀਂ, ਇੱਕੋ ਜਾਫੀ ਨੇ ਦੋ ਲਾਉਣੇ ਆ। ਆਓ ਗੂੰਜਦਾ ਭੁਲੱਥ ਸਾਰਾ, ਚੜਦਾ ਇਹ ਨਜ਼ਾਰਾ, ਆਉਂਦਾ ਇਹ ਨਜ਼ਾਰਾ, ਗੂੰਜਦਾ ਭੁਲੱਥ ਸਾਰਾ। ਅੰਬਾ ਅੰਬਾ।
ਆਓ ਦਸ ਲੱਖ ਦਾ ਲਗਭਗ ਨਹੀਂ ਅੰਬਾ।
ਪੱਟ ਫੜਿਆ ਗਿਆ, ਪੱਟ ਫੜਿਆ ਗਿਆ, ਪੱਟ ਫੜਿਆ ਗਿਆ ਅੰਬੇ ਦਾ ਮੇਰੇ ਵੀਰੋ। ਨਾਲ ਕਹਿੰਦੇ ਪੱਧਰੀ ਵਾਲੇ ਰਾਜੇ ਦਾ ਵੀ ਇੱਕ ਹੈ ਤੇ ਜਟਾਣੇ ਵਾਲੇ ਕੁਲਵੀਰ ਦਾ ਵੀ ਇੱਕ। ਰਾਜਾ
ਦਸ ਲੱਖ ਦਸ ਲੱਖ ਦਸ ਲੱਖ ਦਸ ਲੱਖ ਦਸ ਲੱਖ,
ਰਾਜਾ ਦਸ ਲੱਖ ਦਾ ਜੱਫਾ ਪੱਧਰੀ ਵਾਲਾ ਰਾਜਾ ਰਾਜਾ ਪੱਧਰੀ ਵਾਲਾ ਦਸ ਲੱਖ ਦਾ ਜੇਤੂ ਹੈ।
ਰਾਜਾ ਰਾਜਾ ਰਾਜਾ
ਰਾਜਾ ਪੱਧਰੀ ਵਾਲਾ ਦਸ ਲੱਖ ਦਾ ਜੇਤੂ ਹੈ। ਰਾਜਾ ਪੱਧ ਜਾਣਾ ਸ਼ੀਲੂ, ਮਾਹੌਲ ਬਣ ਜਾਣਾ।
ਸ਼ੀਲੂ ਸ਼ੀਲੂ ਤੇ
ਹੋਣ ਲੱਗਿਆ, ਹੋਣ ਲੱਗਿਆ। ਦੇਖ ਵੱਲ ਮਾਹੌਲ ਬਣ ਗਿਆ, ਦੇਖ ਵੱਲ ਮਾਹੌਲ, ਮਾਹੌਲ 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 ਮਾਹੌਲ
ਕਮਾਲ ਕਰ ਗਿਆ ਮੁੰਡਾ, ਕਮਾਲ ਕਰ ਗਿਆ ਮੁੰਡਾ, ਕਰ ਗਿਆ।
ਮੇਲਾ ਬਣ ਗਿਆ।